ਉਹ ਲੈ ਕੇ ਆਇਆ ਸਾਧੂਆ ਸਾਡੀ ਜ਼ਿੰਦਗੀ ਵਿੱਚ ਬਹਾਰਾਂ, ਤੂੰ ਲੈ ਕੇ ਆਇਆ ਸਾਧੂਆ ਸਾਡੀ ਜ਼ਿੰਦਗੀ ਵਿੱਚ ਬਹਾਰਾਂ।
ਲੈ ਕੇ ਆਇਆ ਸਾਧੂਆ ਸਾਡੀ ਜ਼ਿੰਦਗੀ ਵਿੱਚ ਬਹਾਰਾਂ, ਲੈ ਕੇ ਆਇਆ ਸਾਧੂਆ
ਸਾਡੀ ਜ਼ਿੰਦਗੀ ਵਿੱਚ ਬਹਾਰਾਂ।
ਤੂੰ ਲੈ ਕੇ ਆਇਆ ਸਾਧੂਆ ਸਾਡੀ ਜ਼ਿੰਦਗੀ ਵਿੱਚ ਬਹਾਰਾਂ, ਲੈ ਕੇ ਆਇਆ ਸਾਧੂਆ
ਸਾਡੀ ਜ਼ਿੰਦਗੀ ਵਿੱਚ ਬਹਾਰਾਂ।
ਤੇਰੇ ਕਰਕੇ ਆਈਆਂ ਪਿਆਰਿਆ ਸਾਡੀ ਜ਼ਿੰਦਗੀ ਵਿੱਚ ਬਹਾਰਾਂ, ਤੇਰੇ ਕਰਕੇ ਆਈਆਂ ਪਿਆਰਿਆ ਜ਼ਿੰਦਗੀ ਵਿੱਚ ਬਹਾਰਾਂ।
ਆਈਆਂ ਪਿਆਰਿਆ ਸਾਡੀ ਜ਼ਿੰਦਗੀ ਵਿੱਚ ਬਹਾਰਾਂ, ਤੇਰੇ ਕਰਕੇ ਆਈਆਂ ਪਿਆਰਿਆ ਸਾਡੀ ਜ਼ਿੰਦਗੀ ਵਿੱਚ ਕਰਕੇ ਆਈਆਂ ਪਿਆਰਿਆ। ਸਾਡੀ ਜ਼ਿੰਦਗੀ
ਵਿੱਚ ਬਹਾਰਾਂ,
ਉਹ ਸਾਡੀ ਜ਼ਿੰਦਗੀ ਵਿੱਚ ਬਹਾਰਾਂ ਜੀ, ਜ਼ਿੰਦਗੀ ਵਿੱਚ ਬਹਾਰਾਂ ਜੀ,
ਜ਼ਿੰਦਗੀ ਵਿੱਚ ਬਹਾਰਾਂ ਜੀ, ਜ਼ਿੰਦਗੀ ਵਿੱਚ ਬਹਾਰਾਂ ਜੀ,
ਸਾਡੀ ਜ਼ਿੰਦਗੀ ਵਿੱਚ ਬਹਾਰਾਂ ਜੀ, ਜ਼ਿੰਦਗੀ ਵਿੱਚ ਬਹਾਰਾਂ ਜੀ।
ਤੇਰੇ ਕਰਕੇ ਆਈਆਂ ਪਿਆਰਿਆ ਜ਼ਿੰਦਗੀ ਵਿੱਚ ਬਹਾਰਾਂ, ਕਰਕੇ ਆਈਆਂ ਸਾਧੂਆ ਜ਼ਿੰਦਗੀ ਵਿੱਚ ਬਹਾਰਾਂ।
ਆਈਆਂ ਸਾਧੂਆ ਸਾਡੀ ਜ਼ਿੰਦਗੀ ਵਿੱਚ ਬਹਾਰਾਂ, ਤੇਰੇ ਕਰਕੇ ਆਈਆਂ ਸਾਧੂਆ ਸਾਡੀ
ਜ਼ਿੰਦਗੀ ਵਿੱਚ ਬਹਾਰਾਂ।
ਤੇਰੇ ਕਰਕੇ ਆਈਆਂ ਸਾਧੂਆ ਸਾਡੀ ਜ਼ਿੰਦਗੀ ਵਿੱਚ ਬਹਾਰਾਂ, ਕਰਕੇ ਆਈਆਂ ਸਾਧੂਆ ਸਾਡੀ ਜ਼ਿੰਦਗੀ
ਵਿੱਚ ਬਹਾਰਾਂ।
ਆਓ।